ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੇ ਭਾਤੇ ਸੁਖ ਉਪਜੈ ਫਿਰ ਦੁੱਖ ਨ ਲੱਗੈ ਯੰਮਾ ਮਰਣਾ ਮਿਟ ਗਿਆ ਕਾਲ ਕਾ ਕਿਛ ਨ ਬਸਾਏ ਹਰ ਸੇਤੀ ਮਨ ਰਵ ਰਹਿਆ ਸਚੇ ਰਹਿ ਆ ਸਮਾਏ ਨਾਨਕ

ਜੈ ਭਾਈ ਪਿਆਰਾ ਸਾਖ ਸੁਧ ਸਾਖ ਲਖਣੀ ਨਾਨਕ ਨਾਈ ਵਿੱਚ ਗੁਨਾਰ ਪਾੜੇ ਹਰ ਹਰ ਆਪਣੀ ਦਇਆ ਆਕਾਰ ਹਰ ਬੋਲੀ ਬੈਣੀ ਹਰ ਨਾਮ ਤਿਆਈ ਹਰ ਕੁਛ ਰਾਮ ਹਰ ਲਾਹ ਲੈਣੀ ਜੋ ਜਪੇ ਹਰ ਹਰ ਦਿਨ ਸਰਾਤ ਇਨਾਂ ਕੋਰ ਬੈਣੀ ਨਾ ਸਤਗੁਰ ਮੇਰਾ ਪਿਆਰਾ ਅਰਦਿਆ ਤਿੰਨ ਜਨ ਦੇਖ ਨੈਣੀ ਹਉ ਵਾਰਿਆ ਆਪਣੇ ਗੁਰੂ ਘਰ ਜਿਨਾਂ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ ਨਾ ਸਤਗੁਰ ਮੇਰਾ ਪਿਆਰਾ ਆਰਾਧਿਆ ਤਿਨ ਜਨ ਦੇਖਾ ਨੈਣੀ ਹਾਂ ਵਾਰਿਆ ਆਪਣੇ ਗੁਰੂ ਆ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ oh uh...